ਸਤਿ ਸ਼੍ਰੀ ਅਕਾਲ ਦੋਸਤੋ, Public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸਾਡਾ ਬਜ਼ੁਰਗ ਸਾਡਾ ਮਾਣ ਮੁਹਿੰਮ ਤਹਿਤ ਅੱਜ ਸਮਾਣਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਬਜ਼ੁਰਗਾਂ ਦੀ ਮੁਫਤ ਸਿਹਤ ਜਾਂਚ ਕੀਤੀ ਗਈ। ਇਸ ਮੌਕੇ ਪੰਜਾਬ ਦੇ ਸਾਬਕਾ ਮੰਤਰੀ ਅਤੇ ਸਮਾਣਾ ਦੇ ਵਿਧਾਇਕ ਚੇਤਨ ਸਿੰਘ ਜੋੜਾ ਮਾਜਰਾ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਬਜ਼ੁਰਗਾਂ ਨੂੰ ਸੰਬੋਧਿਤ ਕਰਦਿਆਂ ਕਿਹਾ ਕਿ ਜਿਸ ਘਰ ਵਿੱਚ ਬਜ਼ੁਰਗਾਂ ਦਾ ਸਤਿਕਾਰ ਨਹੀਂ ਹੁੰਦਾ, ਉਸ ਘਰ ਦੇ ਵਿੱਚ ਕਦੇ ਵੀ ਖੁਸ਼ਹਾਲੀ ਜਿਹੜੀ ਹੈ ਨਹੀਂ ਆ ਸਕਦੀ। ਸੰਬੋਧਨ ਦੌਰਾਨ ਉਹ ਭਾਵੁਕ ਹੋਏ ਅਤੇ ਉਹਨਾਂ ਦੀਆਂ ਅੱਖਾਂ ਵੀ ਭਰ ਆਈਆਂ। ਉਹਨਾਂ ਕਿਹਾ ਕਿ ਨੌਜਵਾਨ ਮੁੰਡਿਆਂ ਨੂੰ, ਕੁੜੀਆਂ ਨੂੰ ਸੁਨੇਹਾ ਦਿੱਤਾ ਕਿ ਆਪਣੇ ਮਾਪਿਆਂ ਦੀ ਚੰਗੀ ਸੇਵਾ ਕਰੋ, ਜੇ ਉਹ ਤੰਦਰੁਸਤ ਨੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਵੀ ਤੰਦਰੁਸਤ ਹੋ। ਇਸ ਤੋਂ ਵੱਡਾ ਕੋਈ ਵੀ ਦੁਨੀਆ ਦੇ ਵਿੱਚ ਜਿਹੜਾ ਪੁੰਨ ਹੈ ਨਹੀਂ ਹੋ ਸਕਦਾ। ਉਹਨਾਂ ਕਿਹਾ ਕਿ ਜੇ ਤੁਹਾਡੇ ਮਾਪੇ ਘਰਾਂ ਦੇ ਵਿੱਚ ਖੁਸ਼ ਹੋਣਗੇ, ਜੇ ਚੰਗੀ ਸਿਹਤ ਲਈ ਹੋਣਗੇ, ਤਾਂ ਤੁਹਾਡੀ ਵੀ ਜਿਹੜੀ ਜ਼ਿੰਦਗੀ ਹੈ ਚੰਗੀ ਬਤੀਤ ਹੋਵੇਗੀ। ਇਹ ਸਾਰੀ ਅੱਜ ਜਿਹੜੀ ਹੈ ਸਮਾਣਾ ਦੇ ਹਸਪੀਟਲ ਦੇ ਵਿੱਚ ਕੈਂਪ ਦੇ ਦੌਰਾਨ ਜਿਹੜੀਆਂ ਗੱਲਾਂ ਨੇ ਸਾਂਝੀਆਂ ਕੀਤੀਆਂ ਗਈਆਂ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ।
ਦੇਖੋ, ਜਿਹੜੇ ਬਜ਼ੁਰਗ ਹੁੰਦੇ ਨੇ ਸਾਡਾ ਮਾਣ ਹੁੰਦੇ ਨੇ, ਕਿਉਂਕਿ ਜੇ ਅਸੀਂ ਸਹੀ ਮਾਇਨੇ 'ਚ ਦੇਖੀਏ, ਜਿੱਥੇ ਵੀ ਅੱਜ ਅਸੀਂ ਖੜ੍ਹੇ ਹਾਂ ਤਾਂ ਉਹ ਸਾਡੇ ਬਜ਼ੁਰਗਾਂ ਦੀ ਬਦੌਲਤ ਆ। ਸਾਡੇ ਬਜ਼ੁਰਗਾਂ ਨੇ ਮਿਹਨਤ ਮੁਸ਼ੱਕਤ ਕੀਤੀ, ਉਹਨਾਂ ਨੇ ਸਾਨੂੰ ਪੜ੍ਹਾਇਆ ਲਿਖਾਇਆ, ਤਾਂ ਅਸੀਂ ਇਸ ਮੁਕਾਮ ਤੱਕ ਪਹੁੰਚੇ ਹਾਂ। ਸੋ ਇਸ ਕਰਕੇ ਸਾਨੂੰ ਚਾਹੀਦਾ ਕਿ ਆਪਣੇ ਬਜ਼ੁਰਗਾਂ ਦਾ ਸਨਮਾਨ ਕਰੀਏ। ਔਰ ਮੈਨੂੰ ਇਹ ਲੱਗਦਾ ਕਿ ਜਿਹੜੇ ਬਿਰਧ ਆਸ਼ਰਮ ਨੇ ਉਹ ਨਹੀਂ ਹੋਣੇ ਚਾਹੀਦੇ, ਕਿਉਂਕਿ ਬਜ਼ੁਰਗ ਨੇ, ਜੇ ਅਸੀਂ ਬਜ਼ੁਰਗਾਂ ਦੀ ਸੰਭਾਲ ਨਹੀਂ ਕਰਾਂਗੇ, ਕਿਸੇ ਦਿਨ ਅਸੀਂ ਵੀ ਬਜ਼ੁਰਗ ਹੋਣਾ। ਜਦੋਂ ਅਸੀਂ ਬਜ਼ੁਰਗ ਹੋਣਾ ਤਾਂ ਸਾਡੀ ਸੰਭਾਲ ਕੌਣ ਕਰੂਗਾ? ਪਰ ਅਸੀਂ ਦੇਖਿਆ ਕਿ ਬਹੁਤ ਸਾਰੇ ਪਰਿਵਾਰ ਇਹੋ ਜਿਹੇ ਨੇ ਜਿਨ੍ਹਾਂ ਦੇ ਚਾਰ ਚਾਰ ਪੰਜ ਪੰਜ ਮੁੰਡੇ ਵੀ ਨੇ, ਉਹ ਵੀ ਆਪਣੇ ਬਜ਼ੁਰਗਾਂ ਨੂੰ ਨਹੀਂ ਸੰਭਾਲਦੇ। ਸੋ ਇਸ ਕਰਕੇ ਜਿਹੜੇ ਬਿਰਧ ਆਸ਼ਰਮ ਨੇ ਉਹ ਬਣਾਉਣੇ ਪਏ ਨੇ, ਉਹ ਮਜਬੂਰੀ ਆ। ਪਰ ਹੁਣ ਟ੍ਰੈਂਡ ਹੋ ਗਿਆ ਕਿ ਜਿਹੜੇ ਹਾਈ ਲੈਵਲ ਦੇ ਲੋਕ ਨੇ, ਬਹੁਤ ਉੱਚੇ ਅਹੁਦਿਆਂ 'ਤੇ ਬੈਠੇ ਨੇ, ਉੱਚੇ ਲੋਕ ਨੇ, ਉਹ ਵੀ ਆਪਣੇ ਬਜ਼ੁਰਗਾਂ ਨੂੰ ਜਿਹੜਾ ਬਿਰਧ ਆਸ਼ਰਮ 'ਚ ਛੱਡਦੇ ਨੇ। ਔਰ ਇਹ ਕਿਤੇ ਨਾ ਕਿਤੇ ਸਾਡੇ ਵਾਸਤੇ ਬੜੀ ਸ਼ਰਮ ਵਾਲੀ ਗੱਲ ਹੈ, ਕਿਉਂਕਿ ਜਿਨ੍ਹਾਂ ਨੇ ਆਪ ਮਿਹਨਤ ਮੁਸ਼ੱਕਤ ਕਰਕੇ ਸਾਨੂੰ ਪੜ੍ਹਾਇਆ ਲਿਖਾਇਆ, ਸਾਨੂੰ ਅੱਗੇ ਲੈ ਕੇ ਗਏ, ਉਹਨਾਂ ਬਜ਼ੁਰਗਾਂ ਦੇ ਜੇ ਅਸੀਂ ਮਾਨ ਸਨਮਾਨ ਨਹੀਂ ਕਰਾਂਗੇ ਤਾਂ ਸਾਡੇ ਬੱਚੇ ਸਾਡਾ ਮਾਨ ਸਨਮਾਨ ਹੈ ਜਿਹੜਾ ਉਹ ਕਿਵੇਂ ਕਰਨਗੇ? ਸੋ ਆਓ ਸਾਰੇ ਰਲ ਮਿਲ ਕੇ ਆਪਾਂ ਜੋ ਸਾਡੇ ਮੁੱਖ ਮੰਤਰੀ ਸਾਹਿਬ, ਸਾਡੇ ਜਿਹੜੇ ਮਿਨਿਸਟਰ ਸਾਹਿਬ ਬਲਜੀਤ ਜੀ ਔਰ ਸਾਡੇ ਸੀਡੀਪੀਓ ਦਫ਼ਤਰ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ, ਉਹ ਬਜ਼ੁਰਗਾਂ ਦੀ ਸਾਂਭ ਸੰਭਾਲ ਕਰੀਏ ਔਰ ਉਹਨਾਂ ਦਾ ਜਿਹੜਾ ਆਸ਼ੀਰਵਾਦ ਹੈ ਉਹ ਪ੍ਰਾਪਤ ਕਰੀਏ।
ਸਾਡਾ ਬਜ਼ੁਰਗ ਸਾਡਾ ਮਾਣ ਜਿਹੜੇ ਇਹ ਚੈੱਕਅਪ ਹੋ ਰਹੇ ਨੇ ਤੇ ਜ਼ਿਲ੍ਹਾ ਪੱਧਰ ਤੇ ਵੀ ਕੈਂਪ ਲੱਗ ਚੁੱਕਿਆ ਹੈ। ਹੁਣ ਜ਼ਿਲ੍ਹਾ ਪੈਨਸ਼ਨ ਦਫ਼ਤਰ, ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ ਵੱਲੋਂ ਇਹ ਉਲੀਕੇ ਹੋਏ ਨੇ। ਉਹਦੇ ਤਹਿਤ ਡੀਐਸਐਸਓ ਮੈਡਮ ਜੋਨਪ੍ਰੀਤ ਜੀ ਨੇ ਇੱਥੇ ਬਲਾਕ ਲੈਵਲ ਦਾ ਅਰੇਂਜ ਕੀਤਾ ਹੈਗਾ, ਜਿਹਦੇ ਵਿੱਚ ਅਸੀਂ ਸਾਰਿਆਂ ਨੇ ਆਪਣੇ ਬਜ਼ੁਰਗਾਂ ਨੂੰ, ਜਿਨ੍ਹਾਂ ਦਾ ਚੈੱਕਅਪ ਹੋਣਾ ਹੈ, ਸਾਰਿਆਂ ਨੂੰ ਸੱਦਿਆ ਹੋਇਆ ਹੈ। ਅੱਜ ਇਹਨਾਂ ਦਾ ਪੂਰਾ ਡਾਕਟਰ ਸਾਹਿਬ ਦੀ ਟੀਮ ਚੈੱਕਅਪ ਕਰ ਰਹੇ ਨੇ। ਇਹਨਾਂ ਦੇ ਚੈੱਕਅਪ ਦੇ ਵਿੱਚ ਸਾਰੇ ਜਿੰਨੇ ਬਜ਼ੁਰਗ ਆਏ ਨੇ, ਵੱਧ ਤੋਂ ਵੱਧ ਲਾਭ ਉਠਾਉਣਗੇ। ਅਸੀਂ ਸਰਕਾਰ ਦਾ ਅਤੇ ਜੋ ਵੀ ਡਾਕਟਰ ਸਾਹਿਬ ਦਾ ਅਤੇ ਆਪਣੇ ਜੀ ਆਇਆਂ ਕਹਿੰਦੇ ਹਾਂ। ਐਮਐਲਏ ਸਾਹਿਬ ਜੀ ਨੇ ਸ਼ਿਰਕਤ ਕੀਤੀ ਹੈ। ਉਹਨਾਂ ਨੇ ਥੋੜ੍ਹੇ ਟਾਈਮ ਦੇ ਵਿੱਚੋਂ ਵੀ ਸਾਨੂੰ 1 ਮਿੰਟ ਦੇ ਵਿੱਚ ਹੀ ਸਾਡੇ ਕਹਿਣ ਤੇ ਉਹ ਪਹੁੰਚ ਗਏ ਨੇ। ਬੜੇ ਰੁਝੇਵਿਆਂ ਦੇ ਵਿੱਚੋਂ ਆਏ ਨੇ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਸਾਰੀ ਟੀਮ ਦਾ, ਪੱਤਰਕਾਰਾਂ ਦਾ, ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।